ਦਾ ਮੌਤ ਦਾ ਕਾਰਨ ਜ਼ਿੰਮੇਵਾਰ ਭਗਵੰਤ ਮਾਨ ਹੈ। ਸਿਕਿਉਰਿਟੀ ਕਿਹਨੇ ਘਟਾਈ? ਭਗਵੰਤ ਮਾਨ ਨੇ। ਉਹਦਾ ਇਸ਼ਤਿਹਾਰ ਕਿਹਨੇ ਦਿੱਤਾ? ਖਬਰ ਕਿਹਨੇ ਦਿੱਤੀ? ਇਹਨਾਂ ਦੇ ਐਡਵਾਈਜ਼ਰ ਪੰਨੂ ਨੇ। ਜੇ ਕਿਤੇ ਉਹ ਨਾ ਖਬਰ ਲੀਕ ਹੁੰਦੀ, ਜੇ ਸਿਕਿਉਰਿਟੀ ਨਾ ਘਟਾਈ ਹੁੰਦੀ, ਅੱਜ ਸ਼ਾਇਦ ਉਹ ਨੌਜਵਾਨ ਪੁੱਤ ਸਰਦਾਰ ਬਲਕੌਰ ਸਿੰਘ ਦਾ ਮੁੰਡਾ ਜਿਉਂਦਾ ਹੁੰਦਾ। ਅਨਮੋਲ ਗਗਨ ਮਾਨ ਨੇ ਗੱਲ ਕਹੀ ਸੀ ਕਿ ਸਾਨੂੰ ਇੱਕ ਵਾਰੀ ਮੌਕਾ ਦਿਓ। ਐ ਮਾਰਦੀ, ਐ ਐ ਕਰਦੀ ਸੀ, ਕਹਿੰਦੀ ਇੱਕ ਵਾਰੀ ਮੌਕਾ ਦਿਓ, ਆ ਮੋਦੀ ਤਾਂ ਐਮਐਸਪੀ ਨਹੀਂ ਦਿੰਦਾ, ਕੇਜਰੀਵਾਲ ਦਊ, ਅਸੀਂ ਦਵਾਂਗੇ। ਦੇਤੀ ਜੀ ਐਮਐਸਪੀ ਤੁਹਾਨੂੰ। ਹੁਣ ਵਾਲਾ ਜੁਗਨੂ ਕਹਿੰਦਾ ਸੀ ਘਰ ਘਰ ਤਾਂ ਦਵਾਂਗੇ, ਹਾਲਾਤ ਇਹ ਜੇ ਪੈਦਾ ਕਰ ਦਿਆਂਗੇ ਕਿ ਇੱਥੇ ਗੋਰੇ ਤੇ ਗੋਰੀਆਂ ਆ ਕੇ ਵੀ ਨੌਕਰੀ ਕਰਨਗੇ। ਉਹ ਤਾਂ ਨਹੀਂ ਆਈਆਂ। ਮੈਨੂੰ ਤਾਂ ਸੀਗਾ ਪਾਣੀ ਪੂਣੀ ਜਿਹੜਾ ਪਿਲਾਉਣ ਡਿਆ ਅੱਜ ਕਿਤੇ ਗੋਰਾ ਹੀ ਪਿਲਾਊਗਾ ਸਾਨੂੰ ਵੀ ਪਾਣੀ। ਮੈਂ ਤਾਂ ਕਹਿਣਾ ਜੁਗਨੂ ਤੇਰੀਆਂ ਦੌੜਾਂ ਮੈਂ ਲਵਾਉਣੀਆਂ, ਤੂੰ ਕਰ ਲੈ ਜਿੰਨੀਆਂ ਮੌਜ ਮਸਤੀਆਂ ਕਰਨੀਆਂ। ਜੇ ਦਿਨ ਆ ਗਈ ਨਾ ਮਜੀਠੇ ਦੀ ਵਾਰੀ, ਉਹ ਚੀਕਾਂ ਕਢਾਊ ਤੇਰੀਆਂ, ਉਹ ਚੀਕਾਂ ਕਢਾਊ, ਚੇਤੇ ਕਰੇਗਾ। ਜਿਹੜਾ ਆਪਦੀ ਘਰ ਦੀ ਦਾ ਨਹੀਂ, ਆਪਦੇ ਨਿਆਣਿਆਂ ਦਾ ਨਹੀਂ, ਸਾਧ ਸੰਗਤ ਜੀ, ਉਹ ਬੇਸ਼ਰਮ ਬੰਦੇ ਨੇ ਕਦੇ ਤੁਹਾਡਾ ਬਣ ਜਾਣਾ। ਇੱਥੇ ਇੱਕ ਫਿਰਦਾ ਆ, ਕੱਲ ਹੀ ਮੈਂ ਵੇਖਿਆ ਸੀ, ਇੱਥੇ ਆਇਆ, ਉਹ ਹੈ ਤਾਂ ਜੁਗਨੂ ਕਹਿੰਦੇ ਆ, ਕਦੇ ਉਹਨੂੰ ਝੰਡਾ ਅਮਲੀ ਕਹਿੰਦੇ ਆ। ਚਲੋ ਮੈਂ ਇਹ ਗੱਲਾਂ ਨਹੀਂ ਕਹਿਣੀਆਂ, ਐਵੇਂ ਮੇਰਾ ਨਾ ਲਿਖ ਦਿਓ ਭਾਈ, ਮੇਰੇ ਵੱਲੋਂ ਤਾਂ ਸਤਿਕਾਰਯੋਗ ਹੈ। ਕਹਿੰਦਾ ਕੱਲ ਦਾ ਮੈਂ ਵੇਖ ਰਿਹਾ ਸੀ ਬੀਬਾ ਜੀ, ਕਹਿੰਦਾ ਸਾਡੀ ਰੱਬ ਨੇ ਡਿਊਟੀ ਲਾਈ ਹੈ ਬਾਦਲਾਂ ਨੂੰ ਇੱਥੋਂ ਢਾਉਣਾ। ਆਹੋ, ਸੱਚੇ ਪਾਤਸ਼ਾਹ ਨੂੰ ਹੋਰ ਕੋਈ ਗੁਰਸਿੱਖ ਨਾ ਲੱਭਿਆ। ਤੇਰੇ ਵਾਂਗੂ ਜਿਹੜਾ ਪੌਣੀ ਬੋਤਲ ਸ਼ਰਾਬ ਪੀ ਕੇ ਟੇਢਾ ਪਿਆ ਰਹਿੰਦਾ, ਉਹਦੀ ਡਿਊਟੀ ਲਾਉਣੀ ਸੀ ਗੁਰੂ ਸਾਹਿਬ ਨੇ। ਐਡਾ ਝੂਠ, ਕੋਈ ਝੂਠ ਬੋਲਣ ਵੇਲੇ ਵੀ ਵੇਖ ਲਿਆ ਕਰ। ਜਿਹੜਾ ਬੇਸ਼ਰਮ ਬੰਦਾ, ਸਾਧ ਸੰਗਤ ਜੀ, ਇੱਥੇ ਕਿੰਨੇ ਤੁਸੀਂ ਚ ਗਰਮੀ 'ਚ ਸਰਦੀ 'ਚ ਇਸ ਬੱਚੇ ਦੀ ਲਾਜ ਮੰਗੀ ਹੋਵੇ, ਉਸ ਮਾਂ ਦੇ ਸਿਰ ਤੇ ਹੱਥ ਰੱਖ ਕੇ ਝੂਠੀ ਸਹੁੰ ਖਾ ਗਿਆ ਕਿ ਮੈਨੂੰ ਇੱਕ ਵਾਰੀ ਮੁੱਖ ਮੰਤਰੀ ਬਣਾ ਦਿਓ, ਮੈਂ ਅੱਗੇ ਸ਼ਰਾਬ ਨਹੀਂ ਪੀਊਂਗਾ। ਦੱਸੋ ਪੀਣੀ ਛੱਡਤੀ? ਸ਼ਰਾਬ ਪੀਂਦਾ ਕਿ ਨਹੀਂ ਪੀਂਦਾ ਦੱਸ ਦਿਓ, ਤੁਹਾਨੂੰ ਸਾਰੇ ਨੂੰ ਪਤਾ। ਜਿਹੜਾ ਸ਼ਰਾਬ ਪੀ ਕੇ ਤਖਤ ਸਾਹਿਬ ਆ ਜੇ, ਜਿਹੜਾ ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਆ ਜੇ, ਲੋਕ ਉਹਦੀਆਂ ਦੌੜਾਂ ਲਵਾਉਣ। ਜਿਹੜਾ ਸ਼ਰਾਬ ਪੀ ਕੇ ਪਾਰਲੀਮੈਂਟ 'ਚ ਚਲੇ ਜਾਵੇ, ਉਹਦੇ ਨਾਲ ਦੇ ਸਾਥੀ ਕਹਿਣ ਕਿ ਆਹ ਜੋੜੇ ਹੱਥ, ਸਾਡੀ ਕੁਰਸੀ ਬਦਲ ਦੇ। ਸਾਧ ਸੰਗਤ ਜੀ, ਉਹਦੀ ਡਿਊਟੀ ਪ੍ਰਮਾਤਮਾ ਲਾਊ। ਜਿਸ ਬੇਜੀ ਦੀ ਬੇਟੀ ਇਹ ਕਵੇ ਮੁੱਖ ਮੰਤਰੀ ਅੱਜ ਇਹਦੀ ਬੇਟੀ ਸੀਰਤ ਕਹਿੰਦੀ ਆ ਮੈਨੂੰ ਸ਼ਰਮ ਆਉਂਦੀ ਆ, ਇਸ ਨੂੰ ਆਪ ਦਾ ਬਾਪ ਕਹਿੰਦਾ। ਜਿਹੜਾ ਬੇਟੀ ਦਾ ਨਹੀਂ ਉਹ ਕਦੇ ਪੰਜਾਬ ਦਾ ਬਣ ਸਕਦਾ? ਅੱਜ ਉਹ ਕਵੇ ਕਿ ਮੇਰੀ ਡਿਊਟੀ ਸੱਚੇ ਪਾਤਸ਼ਾਹ ਨੇ ਲਿਆ। ਵਾਹ ਬੱਲੇ ਤੇਰੇ। ਮੈਂ ਆ ਪੁਲਿਸ ਵਾਲੇ ਵੀਰ ਖਲੋਤੇ ਆ, ਤੁਹਾਡੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ। ਮੈਂ ਵੇਖਿਆ, ਹੱਸ ਕੇ ਦੱਸ ਦਿਓ, 20-20 ਦਿਨ ਇਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ। 3.75 ਲੱਖ ਕਰੋੜ ਦਾ ਕਰਜ਼ਾ ਪੰਜਾਬ ਤੇ ਚਾੜਤਾ। ਤੇ ਜੇ ਗੁੱਸਾ ਨਾ ਕਰ ਜੋ, ਮਾੜਾ ਜਿਹਾ ਕੋਈ ਮੋਟਰਸਾਈਕਲ ਤੇ ਜਾਂਦਾ ਹੋਵੇ, ਇੱਕ ਅੱਧਾ ਹੀ ਪੈਗ ਲਾਇਆ ਹੋਵੇ, ਜਾਂ ਟਰੈਕਟਰ ਤੇ ਜਾਂਦਾ ਹੋਵੇ, ਨਾ ਲਾਇਆ ਕਰੋ। ਉਹਨੂੰ ਤਾਂ ਫੜ ਕੇ 1 ਮਿੰਟ 'ਚ ਥਾਣੇ ਬਿਠਾ ਲੈਂਦੇ ਹੋ ਕਿ ਨਹੀਂ ਇਹਦੀ ਪੀਤੀ ਆ, ਇਹ ਕਿਸੇ ਨੂੰ ਥੱਲੇ ਨਾ ਦੇ ਦੇ। ਜਿਹੜਾ ਮੁੱਖ ਮੰਤਰੀ ਸ਼ਰਾਬ ਦੀ ਬੋਤਲ ਪੀ ਕੇ ਪੰਜਾਬ ਚਲਾਈ ਜਾਂਦਾ, ਉਦੋਂ ਕਦੋਂ ਫੜ ਕੇ ਥਾਣੇ ਦੇਣਾ? ਉਹਦੇ ਲਈ ਕਾਨੂੰਨ ਵੱਖਰਾ, ਇਹ ਕਾਨੂੰਨ ਵੱਖਰਾ ਉਹਦੇ ਲਈ। ਖਾਦੀ ਪੀਤੀ 'ਚ ਬੇੜਾ ਗਰਕ ਪੰਜਾਬ ਦਾ ਕਰਨ ਤੇ ਲੱਗਿਆ। ਮੈਂ ਹੈਰਾਨ ਹੁੰਨਾ, ਆਹ ਇੱਥੇ ਆ ਦੋ ਇਹਦੇ ਐਮਐਲਏ, ਉਹ ਵੀ ਬੇਸ਼ਰਮ ਜੀ ਹੋਏ ਆ। ਮੈਂ ਵੇਖਿਆ ਆ, ਮੈਨੂੰ ਹੁਣੇ ਬਠਿੰਡੇ ਵਾਲੇ, ਮਾਨਸੇ ਵਾਲੇ ਦੱਸ ਰਹੇ ਸੀ ਕਿ ਉਹਨਾਂ ਨੂੰ ਸਟਾਰ ਪ੍ਰਚਾਰਕ ਬਣਾਇਆ ਦੋਵਾਂ ਨੂੰ, ਸੁਖਵਿੰਦਰ ਸਿੰਘ ਸਟਾਰ ਪ੍ਰਚਾਰਕ, ਇੱਕ ਆ ਵਿਜੇ ਸਿੰਗਲਾ ਆ। ਮੈਂ ਪੜ੍ਹ ਰਿਹਾ ਸੀ, ਕਹਿੰਦਾ ਬਾਦਲ ਕੇ ਤਾਂ ਬੜੇ ਹੀ ਕਹਿੰਦਾ ਮਾੜੇ ਨੇ। ਅਗਲਾ ਨਾਰਾ ਉਹਦਾ ਕੱਲ ਦਾ ਸੀ, ਬਾਦਲ ਪਰਿਵਾਰ ਨੂੰ ਹਰਾ ਕੇ ਇਮਾਨਦਾਰ ਬੰਦਿਆਂ ਨੂੰ ਜਿਤਾਓ। ਬੱਲੇ ਤੇਰੇ। ਆ ਕੇਜਰੀਵਾਲ ਤੇਰਾ 2 ਫੁੱਟ ਦਾ ਅੰਦਰ ਦਿੱਤਾ ਉੱਥੇ, ਤੂੰ ਤੇਰਾ ਨੰਬਰ ਹਲੇ ਤਾਂ ਬਚਿਆ ਫਿਰਦਾ, ਤੂੰ ਭਾਜਪਾ ਦੀ ਟੌਟੀ ਕਰਦਾ। ਤੇ ਜਿਹੜੇ ਤੂੰ ਦੋ ਫੜੇ ਸੀ, ਆ ਅਨਮੋਲ ਰਤਨਾ ਤੇ ਦੂਜਾ ਸਿੰਗਲਾ, ਆਈ ਵਾਰੀ ਤੇਰੀ ਸਟੇਜ ਤੇ ਚੜਦੇ, ਤੂੰ ਆਪ ਗਵਾਹ ਇੱਕ ਦਾ ਵਿਜੇ ਸਿੰਗਲੇ ਦੇ ਕੇਸ 'ਚ, ਉਹ ਤਾਂ ਤੇਰੇ ਨਾਲ ਬਹਿੰਦੇ ਨੇ ਤੇ ਬਾਕੀ ਹੋ ਗਏ ਮਾੜੇ, ਬਾਕੀ ਹੋ ਗਏ ਚੋਰ, ਤੇ ਤੂੰ ਕੱਲਾ ਕੱਟਰ ਇਮਾਨਦਾਰ। ਸਭ ਤੋਂ ਮੈਂ ਕਹਿੰਦਾ ਕੱਟਰ ਧੋਖੇਬਾਜ਼, ਕੱਟਰ ਬੇਈਮਾਨ, ਕੱਟਰ ਮਜਮਾਬਾਜ਼ ਜੇ ਕੋਈ ਇਨਸਾਨ ਹੈ ਤੇ ਭਗਵੰਤ ਮਾਨ ਹੈ। ਇਸ ਲਈ ਮੈਂ ਗੱਲਾਂ ਤਾਂ ਬਹੁਤ ਨੇ ਆ, ਮੈਨੂੰ ਲੱਗਦਾ ਸੁਖਬੀਰ ਜੀ ਤੇ ਭੈਣ ਜੀ ਵੀ ਕਾਹਲੇ ਪੈ ਰਹੇ ਆ, ਮੈਂ ਲੰਮੀ ਗੱਲ 'ਚ ਨਹੀਂ ਜਾਂਦਾ। ਮਗਰ ਅੱਜ ਜੇ ਸਿੱਧੂ ਮੂਸੇਵਾਲੇ ਦਾ ਕਤਲ ਦਾ ਕੋਈ ਜ਼ਿੰਮੇਵਾਰ ਹੈ, ਅੱਜ ਸੁਪਰੀਮ ਕੋਰਟ 'ਚ ਜਾ ਕੇ ਵੀ ਇਹਨਾਂ ਦੇ ਵਕੀਲ ਨੇ ਗੱਲ ਮੰਨ ਲਈ, ਜੇ ਅਸੀਂ ਸਿਕਿਉਰਿਟੀ ਦੀ ਕਟੌਤੀ ਨਾ ਕਰਦੇ। ਉਹ ਸਿਕਿਉਰਿਟੀ ਕਿਹਨੇ ਕਟਾਈ? ਭਗਵੰਤ ਮਾਨ ਨੇ। ਉਹਦਾ ਇਸ਼ਤਿਹਾਰ ਕਿਹਨੇ ਦਿੱਤਾ, ਖਬਰ ਕਿਹਨੇ ਦਿੱਤੀ? ਇਹਨਾਂ ਦੇ ਐਡਵਾਈਜ਼ਰ ਪੰਨੂ ਨੇ। ਜੇ ਕਿਤੇ ਉਹ ਨਾ ਖਬਰ ਲੀਕ ਹੁੰਦੀ, ਜੇ ਸਿਕਿਉਰਿਟੀ ਨਾ ਕਟਾਈ ਹੁੰਦੀ, ਅੱਜ ਸ਼ਾਇਦ ਉਹ ਨੌਜਵਾਨ ਪੁੱਤ ਸਰਦਾਰ ਬਲਕੌਰ ਸਿੰਘ ਦਾ ਮੁੰਡਾ ਅੱਜ ਜਿਉਂਦਾ ਹੁੰਦਾ, ਮਗਰ ਅੱਜ ਤੱਕ ਉਹਨੂੰ ਇਨਸਾਫ ਨਹੀਂ ਮਿਲਿਆ। ਇਸ ਲਈ ਮੈਂ ਇਹ ਵੀ ਭੈਣ ਜੀ ਤੁਹਾਡੇ ਤੋਂ ਅਪੀਲ ਕਰਦਾ ਕਿ ਪਾਰਲੀਮੈਂਟ 'ਚ ਜਾ ਕੇ ਅੱਜ ਜਦ Honourable High Court, Supreme Court 'ਚ ਇਹ ਗੱਲ ਮੰਨੀ ਗਈ ਹੈ ਕਿ ਉਹਦਾ ਮੌਤ ਦਾ ਕਾਰਨ ਜ਼ਿੰਮੇਵਾਰ ਭਗਵੰਤ ਮਾਨ ਹੈ, ਤੇ ਇਹ ਪਰਚਾ ਦਰਜ ਕਰਾਉਣ ਦੀ ਆਵਾਜ਼ ਵੀ ਤੁਸੀਂ ਜਾ ਕੇ ਉਠਾਓਗੇ ਕਿ ਆਉਣ ਵਾਲੇ ਦਿਨਾਂ 'ਚ ਇਸ ਮੁੱਖ ਮੰਤਰੀ ਤੇ ਪਰਚਾ ਵੀ ਦਰਜ ਹੋਵੇ। ਅਗਲੀ ਗੱਲ, ਭੈਣ ਜੀ, ਤੁਹਾਡੇ ਏਮਸ ਦੀ, ਤੁਹਾਡੇ ਕੀਤੇ ਹੋਏ ਕੰਮਾਂ ਦੀ, ਇਹਦੀ ਕੋਈ ਅੰਤ ਨਹੀਂ। ਅੱਜ ਤੁਹਾਡੇ ਖਿਲਾਫ ਆ ਤਿੰਨ ਚਾਰ ਉਮੀਦਵਾਰ ਖਲੋਤੇ ਆ, ਮੈਂ ਉਹਨਾਂ ਦੀ ਗੱਲ ਨਹੀਂ ਕਰਨੀ, ਮਗਰ ਮੈਂ ਇੱਕ ਗੱਲ ਖੁੱਡੀਆਂ ਸਾਹਿਬ ਤੁਹਾਨੂੰ ਜ਼ਰੂਰ ਪੁੱਛਣਾ ਚਾਹੁੰਦਾ। ਤੁਸੀਂ ਐਗਰੀਕਲਚਰ ਦੇ ਵਜ਼ੀਰ ਹੋ, ਖੇਤੀਬਾੜੀ ਮਹਿਕਮਾ ਤੁਹਾਡੇ ਕੋਲ ਹੈ। ਤੁਸੀਂ ਇਹ ਗੱਲ ਕਹਿੰਦੇ ਸਨ, ਤੁਹਾਡੀ ਅਨਮੋਲ ਗਗਨ ਮਾਨ ਨੇ ਗੱਲ ਕਹੀ ਸੀ ਕਿ ਸਾਨੂੰ ਇੱਕ ਵਾਰੀ ਮੌਕਾ ਦਿਓ। ਐ ਮਾਰਦੀ, ਐ ਐ ਕਰਦੀ ਸੀ, ਕਹਿੰਦੀ ਇੱਕ ਵਾਰੀ ਮੌਕਾ ਦਿਓ, ਆ ਮੋਦੀ ਤਾਂ ਐਮਐਸਪੀ ਨਹੀਂ ਦਿੰਦਾ, ਕੇਜਰੀਵਾਲ ਦਊ, ਅਸੀਂ ਦਵਾਂਗੇ। ਦੇਤੀ ਜੀ ਐਮਐਸਪੀ ਤੁਹਾਨੂੰ? ਦੇਤੀ ਕਿ ਨਹੀਂ ਦੇਤੀ? ਐਮਐਸਪੀ ਤਾਂ ਕੀ ਦੇਣੀ ਸੀ, ਆ ਖਰਾਬੇ ਨਾਲ, ਕਦੇ ਗੁਲਾਬੀ ਸੁੰਡੀ ਨਾਲ, ਕਦੇ ਗੜੇਮਾਰ ਨਾਲ ਜਿਹੜੀ ਫਸਲ ਖਰਾਬ ਹੋਈਆਂ, ਜਿਹੜੇ ਕਹਿੰਦੇ ਸੀ ਗਰਦਾਵਰੀ ਮਗਰੋਂ ਹੋਊ, 20,000 ਰੁਪਈਆ ਪਹਿਲਾਂ ਉਹ ਕਿੱਥੇ ਦੇ ਕੇ ਗਿਆ? ਕਿੱਥੇ ਕਿਸਾਨਾਂ ਦੀ ਬਾਂਹ ਨਹੀਂ ਫੜੀ, ਕਿਸਾਨ ਖੁਦਕੁਸ਼ੀ ਨਹੀਂ ਰੁਕ ਰਹੀ। ਔਰ ਸਾਧ ਸੰਗਤ ਜੀ, ਕੱਲੀ ਇਹ ਗੱਲ ਨਹੀਂ, ਸਾਡੀਆਂ ਮਾਵਾਂ ਬੈਠੀਆਂ ਨੇ, ਇਹ ਕਹਿੰਦੇ ਸੀ ਪਾ ਦਿਓ ਵੋਟ ਝਾੜੂ ਨੂੰ ਤੇ ਅਸੀਂ ਹਜ਼ਾਰ ਹਜ਼ਾਰ ਰੁਪਈਆ ਦਵਾਂਗੇ। ਆ ਮਾਰਚ 22 ਚ ਸਰਕਾਰ ਬਣੀ ਆ, ਅੱਜ ਜੂਨ ਦਾ ਮਹੀਨਾ ਚੜ੍ਹਨ ਨੂੰ ਆਇਆ, 26 ਮਹੀਨੇ। ਜੇ ਇੱਕ ਘਰ 'ਚ ਦਾਦੀ ਮਾਂ, ਉਹਦੀ ਮਾਤਾ, ਨੂੰਹ, ਬੇਟੀ, ਗਾਂਹ ਉਹਦੀ ਭੈਣ ਆ, ਜੇ ਪੰਜ ਜੀਆਂ ਦਾ 1,30,000 ਕੱਲੇ ਕੱਲੇ ਘਰ ਦਾ ਦੇਣ ਵਾਲਾ ਝਾੜੂ ਵਾਲਿਆਂ ਦਾ ਬੈਠਾ, ਜੇ ਦੇ ਦੇਣ, ਜੇ ਵੋਟਾਂ ਮੰਗਣ ਆਉਣ ਤੇ ਤੁਸੀਂ ਇੱਕੋ ਗੱਲ ਕਰਿਓ, ਸਾਡਾ ਹੱਕ ਇੱਥੇ ਰੱਖ, ਤੇ ਫੇਰ ਤੂੰ ਵੋਟ ਦਾ ਹੱਕਦਾਰ। 2500 ਪੈਨਸ਼ਨ ਮਿਲ ਗਈ, 51,000 ਸ਼ਗਨ ਸਕੀਮ ਮਿਲ ਗਿਆ, ਸਕੂਲ ਕਾਲਜ ਤਾਂ ਕੀ ਖੋਲ੍ਹਣੇ ਸੀ ਬਾਦਲ ਸਾਹਿਬ, 3000 ਨਵੇਂ ਸ਼ਰਾਬ ਦੇ ਠੇਕੇ ਖੋਲ੍ਹਤੇ। ਆਹ ਹਾਲਾਤ ਹੈ ਮੌਜੂਦਾ ਸਰਕਾਰ ਦੇ। ਇਸ ਲਈ ਇਹ ਜਿਹੀਆਂ ਗੱਲਾਂ ਬੜੀਆਂ ਨੇ, ਮੈਂ ਇਹਨਾਂ ਵਿੱਚ ਨਾ ਜਾਂਦਾ ਹੋਇਆ। ਅੱਜ ਲੋਕ ਮਾਰੂ ਸਕੀਮਾਂ ਜੋ ਬਾਦਲ ਸਾਹਿਬ ਦੀ ਲੋਕ ਪੱਖੀ ਸਕੀਮਾਂ ਸ਼ੁਰੂ ਹੋਈਆਂ ਸਨ, ਅੱਜ ਉਹਨਾਂ ਨੂੰ ਬੰਦ ਕਰਕੇ, ਚਾਹੇ ਗਰੀਬ ਹੈ, ਕੈਪਟਨ ਅਮਰਿੰਦਰ ਸਿੰਘ ਕਹਿੰਦਾ ਸੀ ਘਰ ਘਰ ਨੌਕਰੀ ਦਵਾਂਗੇ, ਤੇ ਆ ਹੁਣ ਵਾਲਾ ਜੁਗਨੂ ਕਹਿੰਦਾ ਸੀ ਘਰ ਘਰ ਤਾਂ ਦਵਾਂਗੇ, ਹਾਲਾਤ ਇਹ ਜੇ ਪੈਦਾ ਕਰ ਦਿਆਂਗੇ ਕਿ ਇੱਥੇ ਗੋਰੇ ਤੇ ਗੋਰੀਆਂ ਆ ਕੇ ਵੀ ਨੌਕਰੀ ਕਰਨਗੇ। ਉਹ ਤਾਂ ਨਹੀਂ ਆਈਆਂ। ਮੈਨੂੰ ਤਾਂ ਸੀਗਾ ਪਾਣੀ ਪੂਣੀ ਜਿਹੜਾ ਪਿਲਾਉਣ ਡਿਆ ਅੱਜ, ਕਿਤੇ ਗੋਰਾ ਹੀ ਪਿਲਾਊਗਾ ਸਾਨੂੰ ਵੀ ਪਾਣੀ। ਇਹ ਤਾਂ ਪਹਿਲੇ ਵਾਲੇ ਵੀ ਉਹ ਬਾਦਲ ਸਾਹਿਬ ਦੀ ਗੱਲ ਯਾਦ ਆਉਂਦੀ ਹੈ, ਮੈਨੂੰ ਤਾਂ ਕੀ ਦੇਣੀ ਬਾਪੂ ਵਾਲੀ ਵੀ ਖੋਈ। ਹਾਲਾਤ ਉਹੋ ਜਿਹੇ ਬਣੇ ਆ ਕਿ ਪਹਿਲਾਂ ਵਾਲਾ ਕੰਮ ਵੀ ਮੁੱਕਿਆ। ਇਸ ਲਈ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਗੱਲਾਂ ਬੜੀਆਂ ਨੇ, ਮਗਰ ਅੱਜ ਇਹਨਾਂ ਗੱਲਾਂ 'ਚ ਚਾਹੇ ਮੁਲਾਜ਼ਮ ਹੈ, ਚਾਹੇ ਉਹ ਐਸਸੀ ਭਾਈਚਾਰਾ ਹੈ, ਔਰ ਭਾਜਪਾ ਦੀ ਲੋਕ ਮਾਰੂ ਨੀਤੀਆਂ, 16 ਲੱਖ ਕਰੋੜ ਇਹਨਾਂ ਨੇ ਪੂੰਜੀਪਤੀਆਂ ਦਾ ਮਾਫ ਕਰਤਾ, ਮਗਰ ਕਿਸਾਨਾਂ ਦਾ, ਖੇਤ ਮਜ਼ਦੂਰਾਂ ਦਾ ਇੱਕ ਦਵਾਨੀ ਮਾਫ ਨਹੀਂ ਕੀਤੀ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਬੀਬਾ ਜੀ ਅੱਜ ਇੱਥੇ ਆਏ ਆ। ਮੈਂ ਆਪਦੇ ਵੀਰ ਨੂੰ, ਮੈਂ ਤੇਰਾ ਹਾਂਜੀ ਉਹ ਕਾਂਗਰਸ ਤੇ ਭਾਜਪਾ ਦਾ ਤਾਂ ਆਪਣਾ ਆਪ ਦਾ ਤਾਂ ਅੱਗੇ ਫਿਕਸਡ ਮੈਚ ਚੱਲ ਰਿਹਾ। ਵੇਖੋ, ਏਡੇ ਬੇਸ਼ਰਮ ਹੈ ਜੁਗਨੂ। ਮੈਂ ਤਾਂ ਕਹਿਣਾ ਜੁਗਨੂ, ਤੇਰੀਆਂ ਦੌੜਾਂ ਮੈਂ ਲਵਾਉਣੀਆਂ, ਤੂੰ ਕਰ ਲੈ ਜਿੰਨੀਆਂ ਮੌਜ ਮਸਤੀਆਂ ਕਰਨੀਆਂ। ਜੇ ਦਿਨ ਆ ਗਈ ਨਾ ਮਜੀਠੇ ਦੀ ਵਾਰੀ, ਉਹ ਚੀਕਾਂ ਕਢਾਊਂ ਤੇਰੀਆਂ, ਉਹ ਚੀਕਾਂ ਕਢਾਊਂ, ਚੇਤੇ ਕਰੇਗਾ। ਜਿਹੜਾ ਆਪਦੀ ਘਰ ਦੀ ਦਾ ਨਹੀਂ, ਆਪਦੇ ਨਿਆਣਿਆਂ ਦਾ ਨਹੀਂ, ਸਾਧ ਸੰਗਤ ਜੀ, ਉਹ ਬੇਸ਼ਰਮ ਬੰਦੇ ਨੇ ਕਦੇ ਤੁਹਾਡਾ ਬਣ ਜਾਣਾ? ਵੇਖੋ, ਐਡਾ ਬੇਸ਼ਰਮ ਹੈ, ਹਰਿਆਣੇ ਜਾਵੇ ਕਾਂਗਰਸ ਲਈ ਵੋਟਾਂ ਮੰਗਦਾ, ਦਿੱਲੀ ਜਾਵੇ ਕਾਂਗਰਸ ਲਈ ਵੋਟਾਂ ਮੰਗਦਾ, ਦੇਸ਼ ਦੇ ਕੋਨੇ-ਕੋਨੇ 'ਚ ਜਾਵੇ ਕਾਂਗਰਸ ਲਈ ਵੋਟਾਂ ਮੰਗਦਾ, ਤੇ ਪੰਜਾਬ 'ਚ ਆ ਕੇ ਕਾਂਗਰਸ ਨੂੰ ਗਾਲਾਂ ਕੱਢਦਾ, ਫਿਰ ਮੂਰਖ ਹੀ ਬਣਾਉਂਦਾ ਨਾ। ਦਿਨ ਦਾ ਗੱਠਜੋੜ ਕਾਂਗਰਸ ਨਾਲ, ਪਾ ਦਿਓ ਵੋਟ ਝਾੜੂ ਨੂੰ ਤੇ ਨਿਕਲੂ ਪੰਜੇ ਨੂੰ, ਪਾ ਦਿਓ ਪੰਜੇ ਨੂੰ ਤੇ ਫੜ ਲੂ ਝਾੜੂ ਨੂੰ। ਸਾਧ ਸੰਗਤ ਜੀ, ਦਿਨ ਦਾ ਗੱਠਜੋੜ ਕਾਂਗਰਸ ਨਾਲ ਤੇ ਰਾਤ ਦੀ ਅੱਟੀ ਸੱਟੀ ਭਾਜਪਾ ਨਾਲ। ਜੇ ਨਹੀਂ ਸੀ ਤੇ ਸ਼ੁਭਕਰਨ ਦੀ ਮੌਤ ਪੰਜਾਬ 'ਚ ਹੋਈ ਸੀ, ਕਿਉਂ ਨਹੀਂ ਪਰਚਾ ਦਿੱਤਾ? 250 ਕਿਸਾਨ ਇਸ ਵੇਲੇ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ, ਜਿਨ੍ਹਾਂ ਨੂੰ ਅਥਰੂ ਗੈਸ ਦੇ ਗੋਲੇ ਪੰਜਾਬ 'ਚ ਆ ਕੇ ਡਿੱਗੇ, ਪਰਚੇ ਕਿਉਂ ਨਹੀਂ ਹੋਏ? ਕਿਉਂਕਿ ਅਮਿਤ ਸ਼ਾਹ ਨਾਲ ਪਿਆਰ ਪਿਆ। ਸਾਧ ਸੰਗਤ ਜੀ, ਅਗਲਾ ਏਕਨਾਥ ਸ਼ਿੰਦੇ ਆ, ਬਣ ਜੇ ਜੂਨ ਤਰੀਕ ਲੰਘ ਲੈਣ ਦਿਓ। ਤੂੰ ਕਹਿੰਦਾ 13 ਪਾਰ, ਮੈਂ ਕਹਿੰਦਾ ਬਾਰਡਰੋਂ ਪਾਰ। ਹਾਲ ਤੇਰਾ ਇਹ ਜਿਹਾ, ਸਾਰੇ ਕੈਂਡੀਡੇਟ 13 ਪਾਰ ਵਾਲੇ ਦੇ ਵੀ ਉਧਾਰੇ ਲਏ ਆ, 400 ਪਾਰ ਵਾਲੇ ਨੇ ਵੀ ਉਧਾਰੇ ਲਏ ਆ। ਇਹ ਸਾਧ ਸੰਗਤ ਜੀ, ਇਹ ਨਾ 13 ਪਾਰ ਨਾ 400 ਪਾਰ, ਪੰਜਾਬ ਵਾਲਿਓ ਕਰ ਦਿਓ ਇਹਨਾਂ ਨੂੰ ਬਾਰਡਰ ਪਾਰ। ਇਸ ਲਈ ਮੈਂ ਦਿਲ ਦੀਆਂ ਗਹਿਰਾਈਆਂ ਤੋਂ, ਔਰ ਬੰਗੀ ਸਾਹਿਬ ਤੁਸੀਂ ਸਾਰੇ ਇੱਥੇ ਬੈਠੇ ਹੋ, ਤੁਸੀਂ ਘਬਰਾਇਓ ਨਾ, ਇਹ ਮੇਰੇ ਭਰਾ ਨੇ ਅੱਗੇ ਨਹੀਂ ਲੱਗਣਾ, ਮੈਂ ਇਹਨੂੰ ਸਭ ਤੋਂ ਮਗਰ ਖਲਵਾਵਾਂਗਾ। ਵੇਖੋ, ਸਭ ਦੀ ਆਪਦੀ ਆਪਦੀ ਕਿਸਮਤ ਹੈ, ਕਿਸੇ ਨੂੰ ਕੋਈ ਧੱਕੇ ਨਾਲ ਖੋਏ ਨਾਲ ਨਹੀਂ ਮਿਲ ਜਾਂਦਾ। ਇਹੋ ਜਿਹਾ ਇਨਸਾਨ ਹੈ ਜਿਹੜਾ ਤੁਹਾਡਾ ਸਤਿਕਾਰ ਕਰੂ। ਹਾਂ, ਤੁਹਾਡਾ ਵੀ ਫਰਜ਼ ਬਣਦਾ ਅਗਲੇ ਨੂੰ ਹਿੱਕ ਨਾਲ ਲਾ ਕੇ ਰੱਖਣਾ। ਇਹ ਇੱਕੋ ਮਕਸਦ ਨਾਲ ਆਇਆ ਕਿ ਬਠਿੰਡਾ ਜਿੱਤੇ, ਬਠਿੰਡੇ ਦਾ ਵਕੀਲ ਕਾਮਯਾਬ ਜਿੱਤੇ ਔਰ ਬਠਿੰਡੇ ਦੀ ਆਵਾਜ਼ ਬੁਲੰਦ ਹੋਵੇ ਕਿ ਬਠਿੰਡੇ 'ਚ ਏਮਸ ਵਰਗੇ ਪ੍ਰੋਜੈਕਟ, ਸਕੂਲ, ਹਸਪਤਾਲ, ਵਧੀਆ ਸਹੂਲਤਾਂ ਇੱਥੇ ਆਉਣ। ਜਿਹੜਾ ਬਠਿੰਡਾ ਇੱਕ ਵਾਰੀ ਦੇਸ਼ ਦੇ ਨਕਸ਼ੇ 'ਚੋਂ ਗਵਾਚ ਗਿਆ ਸੀ, ਅੱਜ ਦੁਨੀਆ ਦੇ ਨਕਸ਼ੇ 'ਚ ਬਠਿੰਡੇ ਹਲਕੇ ਦਾ ਨਾਂ ਬੋਲਦਾ। ਇਸ ਲਈ ਉਸ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਮੇਰਾ ਵੀਰ ਆਇਆ, ਮੈਂ ਧੰਨਵਾਦੀ ਆ। ਮੇਰੇ ਅੱਜ ਮੈਂ ਇੱਕ ਗੱਲ ਕਹਿ ਕੇ ਸਮਾਪਤ ਕਰੂੰਗਾ। ਮੈਂ ਵਾਕਈ ਜ਼ਿੰਦਗੀ 'ਚ ਮੇਰੀ ਇੱਕ ਖੁਸ਼ਕਿਸਮਤੀ ਹੈ ਕਿ ਸੱਚੇ ਪਾਤਸ਼ਾਹ ਨੇ ਮੈਨੂੰ ਇਹ ਸਮਰੱਥਾ ਦਿੱਤੀ ਕਿ ਮੈਂ ਇਸ ਨੌਜਵਾਨ ਦੀ, ਮੇਰੇ ਵੀਰ ਦੀ ਮਦਦ ਕਰ ਸਕਦਾ ਸੀ। ਵੈਸੇ ਤੂੰ ਮੈਨੂੰ ਵੱਡਾ ਕਹਿਤਾ, ਰਹੇ ਆਪਾਂ ਪੰਜਵੀਂ ਕਲਾਸ ਤੋਂ ਇਕੱਠੇ ਆ, 10 ਸਾਲ ਦੇ ਹੋਣੇ ਜਦੋਂ ਦੇ ਇਕੱਠੇ ਰਹੇ ਆ। ਪਤਾ ਤਾਂ ਮੈਨੂੰ ਨਹੀਂ ਕਿ ਤੂੰ ਵੱਡਾ ਕਿ ਮੈਂ ਵੱਡਾ। ਚਲੋ ਇਹ ਪਿਆਰ ਹੈ, ਮੈਨੂੰ ਤਾਂ ਮਹੀਨੇ ਦੋਆਂ ਦਾ ਹੀ ਫਰਕ ਹੈ, 2-3 ਮਹੀਨਿਆਂ ਦਾ। ਤੂੰ 8 ਅਗਸਤ ਹੈ ਤੇ ਮੈਂ 4-6 ਮਹੀਨੇ ਦਾ ਫਰਕ ਹੈ। ਮਗਰ ਇੱਕ ਵਾਰੀ ਕਰੋਨਾ ਕਾਲ ਵੇਲੇ ਤੁਸੀਂ ਹਾਲ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਇਹਦੀ ਬਿਲਕੁਲ ਹੀ। ਮੈਂ ਯਾਦ ਆ, ਫੋਰਟਿਸ ਹਸਪਤਾਲ ਫੋਨ ਕਰਦਾ ਹੁੰਦਾ ਸੀ, ਅਸੀਂ ਬੜਾ ਇਹਦਾ ਇਲਾਜ ਕੀਤਾ ਔਰ ਡਾਕਟਰ ਸਾਹਿਬਾਨ ਮੈਨੂੰ ਅਖੀਰ 'ਚ, ਮੈਨੂੰ ਉਹ ਦਿਨ ਯਾਦ ਹੈ ਜਦੋਂ ਮੈਨੂੰ ਡਾਕਟਰ ਨੇ ਇਹ ਗੱਲ ਕਹੀ ਕਿ ਬਿਕਰਮ ਜੀ, ਅਸੀਂ ਜਿੰਨੀਆਂ ਦਵਾਈਆਂ ਸੀ ਸਾਰੀਆਂ ਇਹਨੂੰ ਦੇਤੀਆਂ, ਹੁਣ ਰੱਬ ਰਾਖਾ, ਸਾਡੇ ਕੋਲ ਕੋਈ ਦਵਾਈ ਨਹੀਂ ਰਹਿ ਗਈ ਕਿ ਅਸੀਂ ਇਹਨੂੰ ਦੇ ਸਕੀਏ। ਮੇਰਾ ਰੂਹ ਕੰਬ ਉੱਠੀ ਕਿ ਮੇਰੀ ਉਮਰ ਦਾ ਨੌਜਵਾਨ, ਇੱਕ ਨਿੱਕੀ ਜਿਹੀ ਬੱਚੀ, ਪਰਿਵਾਰ ਦੀ ਜ਼ਿੰਮੇਵਾਰੀਆਂ। ਔਰ ਮੈਨੂੰ ਯਾਦ ਹੈ ਜਦ ਇਹਨੂੰ ਮੰਜੇ 'ਚ ਉੱਥੇ ਹਸਪਤਾਲ 'ਚ ਪਿਆ ਸੀ, ਇਹਨੂੰ ਸਾਹ ਨਹੀਂ ਆਉਂਦਾ ਸੀ, ਐਂ ਬੁੜਕ ਬੁੜਕ ਵੱਜਦਾ ਸੀ ਉੱਥੇ। ਤੇ ਇਹਦੇ ਹਾਲਾਤ ਇਹ ਸਨ ਕਿ ਕਿਸੇ ਨੂੰ ਵਿਸ਼ਵਾਸ ਨਹੀਂ ਸੀ ਇਹ ਬਚੂ। ਇਹਨੇ ਵੀ ਮੈਨੂੰ ਕਹਿਤਾ, ਕਹਿੰਦਾ ਬਿਕਰਮ ਜੀ ਮੈਂ ਬਚਣਾ ਨਹੀਂ, ਲਿਖ ਕੇ ਮੈਨੂੰ ਕਹਿਤਾ। ਤੇ ਕਹਿੰਦਾ ਮੇਰਾ ਇੱਕੋ ਹੀ ਆ ਕਿ ਮੇਰੀ ਬੇਟੀ ਦਾ ਤੇ ਮੇਰੀ ਘਰਦੀ ਦਾ, ਮੇਰੇ ਪਰਿਵਾਰ ਦਾ ਜ਼ਰੂਰ ਧਿਆਨ ਰੱਖੀਂ। ਮੈਂ ਇਹਨੂੰ ਉਦੋਂ ਕਿਹਾ ਕਿ ਮੇਰਾ ਵੀਰ, ਮੈਨੂੰ ਰੱਬ 'ਚ ਵਿਸ਼ਵਾਸ ਹੈ, ਸਾਹਿਬੇ ਕਮਾਲ 'ਚ ਵਿਸ਼ਵਾਸ ਹੈ, ਤੂੰ ਉਸ ਤਲਵੰਡੀ ਸਾਬੋ ਦੀ ਧਰਤੀ ਨਾਲ ਸੰਬੰਧਿਤ ਹੈ, ਗੁਰੂ ਸਾਹਿਬ ਮਿਹਰ ਕਰਨਗੇ, ਬਖਸ਼ਿਸ਼ ਕਰਨਗੇ, ਤੂੰ ਜ਼ਰੂਰ ਤੈਨੂੰ ਸਿਹਤ ਯਾਬਤਾ ਹੋ। ਔਰ ਮੈਨੂੰ ਤਸੱਲੀ ਹੈ ਕਿ ਸਾਡੇ ਵਰਗਿਆਂ ਦੇ ਕੀਤਾ ਤਾਂ ਕੀ ਹੋਣਾ ਸੀ, ਗੁਰੂ ਸਾਹਿਬ ਨੇ ਤੇ ਮਿਹਰ ਕੀਤੀ। ਅੱਜ ਇਹ ਬੰਦਾ ਜਿਹੜਾ ਸਟੇਜ ਤੇ ਬੈਠਾ, ਸ਼ਾਇਦ ਸਟੇਜ ਤੇ ਨਾ ਹੁੰਦਾ ਜੇ ਗੁਰੂ ਦੀ ਕਿਰਪਾ ਤੇ ਤੁਹਾਡੀ ਅਰਦਾਸਾਂ ਇਹਦੇ ਨਾਲ ਨਹੀਂ ਹੁੰਦੀਆਂ। ਇਸ ਲਈ ਬਹੁਤ ਵੱਡੀ ਕਿਰਪਾ ਸਦਕਾ ਅੱਜ ਪੰਥਕ ਪਰਿਵਾਰ ਇਕੱਠਾ ਹੋਇਆ, ਪੰਜਾਬ ਦੀ ਪੰਜ ਦਰਿਆਵਾਂ ਦੇ ਭਲੇ ਵਾਸਤੇ ਇਕੱਠਾ ਹੋਇਆ। ਤੁਸੀਂ ਸਾਰੇ ਪਿੰਡ ਪਹਿਰਾ ਲਾ ਕੇ ਰੱਖਿਓ, ਨੱਪ ਦਿਓ ਕਿੱਲੀ, ਚੱਕ ਦਿਓ ਫੱਟੇ, ਕਰਾ ਦਿਓ ਤੱਕੜੀ ਦੀ ਬੀਬਾ ਹਰਸਿਮਰਤ ਕੌਰ ਬਾਦਲ ਦੀ ਬੱਲੇ ਬੱਲੇ।